ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਸੇਲ ਤੇ ਲੈ ਕੇ ਆਏ ਇੱਕ tractor ਤੇ ਤਿੰਨ ਟਰਾਲੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ, ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ, ਤੇ ਕਰ ਲਿਆ ਕਰੋ ਆਪਣੀ ਵੀਡੀਓ ਨੂੰ ਫੁੱਲ ਵਾਚ। ਪਹਿਲਾ ਆ ਗਿਆ ਮਤਲਬ tractor ਸਵਰਾਜ, ਸਵਰਾਜ ਸੱਤ ਸੌ ਪੈਂਤੀ ਐਫ ਆਲ ਓਰੀਜਨਲ। ਸਾਰਾ tractor ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਆਲ ਓਰੀਜਨਲ ਤੇ ਉੱਨੀ ਸੌ ਇਕਾਨਵੇਂ ਮਾਡਲ ਆ, ਉੱਨੀ ਸੌ ਇਕਾਨਵੇਂ ਮਾਡਲ ਆ। ਚਾਰੇ ਟਾਇਰ ਨਵੇਂ ਆ, ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ, ਚਾਰੇ ਟਾਇਰ ਨਵੇਂ ਆ। ਪੀਬੀ ਨੰਬਰ ਤੇ ਘਰ ਦੀ ਖੇਤੀ ਤੇ ਚੱਲਿਆ ਹੋਇਆ tractor ਆ, ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਚਲਾ ਕੇ, ਵਾਹ ਕੇ, ਆਪਣੀ ਤਸੱਲੀ ਕਰਕੇ ਇਹ ਸਵਰਾਜ ਸੱਤ ਸੌ ਪੈਂਤੀ ਐਫ ਉੱਨੀ ਸੌ ਇਕਾਨਵੇਂ ਮਾਡਲ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀਰਾਂ ਨੇ ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਰੱਖੀ ਆ। ਏਰੀਆ ਹੈਗਾ ਬਰਨਾਲਾ, ਤੇ ਬਾਕੀ ਕੰਟੈਕਟ ਨੰਬਰ ਵੀਰ ਦਾ ਹੁੰਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ ਹੋਵੇ ਜਾਂ ਹੋਰ ਜਾਣਕਾਰੀ ਲੈਣੀ ਹੋਵੇ, ਇਹ ਨੰਬਰ ਤੇ ਸੰਪਰਕ ਕਰ ਸਕਦਾ, tractor ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। ਤੇ ਅੱਗੇ ਆ ਗਿਆ ਮਤਲਬ ਟਰਾਲਾ, ਟਰਾਲਾ ਗਿਆਰਾਂ ਸਾਢੇ ਛੇ ਦਾ ਟਰਾਲਾ, ਮਿੱਟੀ ਵਾਲਾ ਟਰਾਲਾ, ਰੰਗ ਪੇਂਟ ਦਾ ਵਧੀਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਰੰਗ ਪੇਂਟ ਦਾ ਵਧੀਆ, ਜੈਕ ਵਾਲਾ ਟਰਾਲਾ, ਸਾਈਡ ਵਗੈਰਾ, ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ ਬੇਦਾਗ ਆ। ਤੁਸੀਂ ਕੰਡੀਸ਼ਨ ਚੈੱਕ ਕਰ ਹੀ ਸਕਦੇ ਆ। ਤੇ ਡਿਮਾਂਡ ਰੱਖੀ ਵੀ ਨੇ ਟਰਾਲੇ ਦੀ ਡਿਮਾਂਡ ਰੱਖੀ ਇੱਕ ਲੱਖ ਤੇ ਪੰਦਰਾਂ ਹਜ਼ਾਰ, ਤੇ ਏਰੀਆ ਹੈਗਾ ਫਰੀਦਕੋਟ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ ਟਰਾਲਾ ਖਰੀਦਣਾ ਜਾਂ ਹੋਰ ਜਾਣਕਾਰੀ ਲੈਣੀ ਆ, ਇਹ ਨੰਬਰ ਤੇ ਸੰਪਰਕ ਕਰ ਸਕਦਾ। ਗਿਆਰਾਂ ਸਾਢੇ ਛੇ ਦਾ ਟਰਾਲਾ ਖਰੀਦ ਸਕਦਾ, ਮਿੱਟੀ ਵਾਲਾ ਟਰਾਲਾ। ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਅੱਗੇ ਆ ਗਿਆ ਮਿੱਤਰੋ ਫੇਰ ਟਰਾਲਾ ਗਿਆਰਾਂ ਸਾਢੇ ਛੇ ਦਾ ਫੁੱਲ ਹੈਵੀ ਟਰਾਲਾ ਤੇ ਰੰਗ ਨਵਾਂ ਹੋਇਆ, ਫੁੱਲ ਹੈਵੀ ਟਰਾਲਾ, ਰੰਗ ਨਵਾਂ ਹੋਇਆ, ਪੱਚੀ ਟਨ ਦਾ ਜੈਕ ਲੱਗਿਆ ਹੋਇਆ, ਪੱਚੀ ਟਨ ਦਾ ਥ੍ਰੀ ਸਟੇਜ ਦਾ ਜੈਕ ਲੱਗਿਆ ਹੋਇਆ, ਦਸ ਇੰਚੀ ਗਾਡਰ ਆ, ਦਸ ਨਟੀਆਂ ਹੱਬਾਂ ਤੇ ਪੱਤੀ ਵਾਲਾ ਬੈੱਡ ਆ, ਦਸ ਨਟੀਆਂ ਹੱਬਾਂ, ਪੱਤੀ ਵਾਲਾ ਬੈੱਡ ਲੱਗਿਆ ਹੋਇਆ। ਫਰਸ਼ ਦਾ ਤੇ ਬਾਡੀ ਲਾਈਨ ਦਾ ਸਾਰਾ ਟਰਾਲਾ ਬੇਦਾਗ ਸਾਫ ਸੁਥਰਾ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਡਿਮਾਂਡ ਰੱਖੀ ਵੀਰਾਂ ਇਹ ਟਰਾਲੇ ਇੱਕ ਲੱਖ ਤੇ ਅਠਵੰਜਾ ਹਜ਼ਾਰ ਡਿਮਾਂਡ ਰੱਖੀ ਵੀਰਾਂ ਨੇ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ ਟਰਾਲਾ ਖਰੀਦਣਾ ਜਾਂ ਹੋਰ ਜਾਣਕਾਰੀ ਲੈਣੀ ਹੈ, ਨੰਬਰ ਤੇ ਸੰਪਰਕ ਕਰ ਸਕਦਾ। ਇਹ ਗਿਆਰਾਂ ਸਾਢੇ ਛੇ ਦਾ ਫੁੱਲ ਹੈਵੀ ਟਰਾਲਾ, ਪੱਚੀ ਟਨ ਦਾ ਜੈਕ ਲੱਗਿਆ ਟਰਾਲਾ ਖਰੀਦ ਸਕਦਾ। ਤੇ ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਏਰੀਆ ਫਰੀਦਕੋਟ ਵੀਰ ਦਾ। ਤੇ ਅੱਗੇ ਅੱਗੇ ਆ ਗਿਆ ਮਿੱਤਰੋ ਗਿਆਰਾਂ ਸਾਢੇ ਛੇ ਦਾ ਫੇਰ ਟਰਾਲਾ, ਰੰਗ ਪੇਂਟ ਦਾ ਵਧੀਆ ਟਰਾਲਾ ਸਾਰਾ, ਤੇ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਮਿੱਟੀ ਵਾਲਾ ਟਰਾਲਾ, ਮਿੱਟੀ ਵਾਲਾ ਟਰਾਲਾ ਤੇ ਵੱਡਾ ਜੈਕ ਲੱਗਿਆ ਹੋਇਆ, ਵੱਡਾ ਜੈਕ ਲੱਗਿਆ ਹੋਇਆ, ਟਾਇਰਾਂ ਦੀ ਕੰਡੀਸ਼ਨ ਵਧੀਆ ਤੇ ਫਰਸ਼ ਦਾ ਤੇ ਬਾੜ ਦਾ ਵਗੈਰਾ ਸਾਰਾ ਟਰਾਲਾ ਬੇਦਾਗ ਸਾਫ ਸੁਥਰਾ, ਤੇ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਗਿਆਰਾਂ ਸਾਢੇ ਛੇ ਦਾ ਟਰਾਲਾ ਤੇ ਡਿਮਾਂਡ ਰੱਖੀ ਵੀਰਾਂ ਨੇ ਟਰਾਲੇ ਦੀ ਡਿਮਾਂਡ ਰੱਖੀ ਇੱਕ ਲੱਖ ਤੇ ਬਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਏਰੀਆ ਹੈਗਾ ਫਰੀਦਕੋਟ। ਤੇ ਬਾਕੀ ਕੰਟੈਕਟ ਨੰਬਰ ਵੀਰ ਦਾ ਹੁੰਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ ਤਿੰਨਾਂ ਟਰਾਲਾਂ 'ਚ ਕੋਈ ਵੀ ਟਰਾਲਾ ਖਰੀਦਣਾ, ਨੰਬਰ 'ਤੇ ਸੰਪਰਕ ਕਰ ਸਕਦਾ।
ਤੇ ਟਰਾਲਾ ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। ਇਹ ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।